ਉਹ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵਸਨ ਪਾਈਐ। ਤਾਂ ਦੂਜੇ ਪਾਸੇ ਲਿਖਿਆ, ਗੁਰ ਪੀਰਾਂ ਦੀ ਚਾਕਰੀ ਮਹਾ ਕਰੜੀ ਸੁਖ ਸਾਰ, ਨਜ਼ਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ, ਸਤਿਗੁਰ ਕੀ ਸੇਵਾ ਲੱਗਿਆ ਭਉਜਲ ਤਰੈ ਸੰਸਾਰ, ਮਨ ਚਿੰਦਿਆਂ ਫਲ ਪਾਇਸੀ ਅੰਤਰ ਵਿਵੇਕ ਵਿਚਾਰ। ਤੋ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਜਿਹੜੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ ਹੁੰਦੇ ਨੇ ਨਾ, ਮਨ ਮਾਰ ਕੇ ਉਹਨਾਂ ਦੀ ਸੇਵਾ ਕਰਨੀ। ਮੇਨ ਪੁਆਇੰਟ ਹੈ, ਸਾਡੇ 'ਚ ਕਮੀ ਕਿੱਥੋਂ ਰਹਿੰਦੀ ਹੈ? ਕਮੀ ਇੱਥੇ ਆ ਕੇ ਰਹਿੰਦੀ ਹੈ ਵੀ ਜਦੋਂ ਆਦਮੀ ਗੁਰੂਆਂ ਦੀ ਸ਼ਰਨ ਵਿੱਚ ਆਉਂਦਾ ਨਾ ਤੇ ਕੁਝ ਪ੍ਰਾਪਤ ਕਰਨਾ ਚਾਹੁੰਦਾ ਤੇ ਉਸ ਨੂੰ ਤਿੰਨ ਚੀਜ਼ਾਂ ਮਹਾਪੁਰਸ਼ਾਂ ਦੀ ਸ਼ਰਨ ਵਿੱਚ ਭੇਂਟ ਕਰਨੀਆਂ ਪੈਂਦੀਆਂ, ਤਨ ਮਨ ਔਰ ਧਨ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਵੀ ਤਿੰਨੇ ਚੀਜ਼ਾਂ ਗੁਰੂਆਂ ਦੇ ਅਰਪਣ ਕਰਦੇ ਤੇ ਨੰਬਰ 4 ਤੇ ਗੁਰੂਆਂ ਦਾ ਹੁਕਮ ਉਹਦੀ ਕਰੇ ਪਾਲਣਾ, ਤੇ ਫਿਰ ਆਦਮੀ ਦਾ ਇਹ ਲੋਕ ਤੇ ਪਰਲੋਕ ਦੋਨੋਂ ਹੀ ਸੁਧਰ ਜਾਂਦੇ ਨਾ ਇੱਥੇ ਕਮੀ ਨਾ ਉੱਥੇ, ਉਹਦਾ ਆਉਣਾ ਹੀ ਸਫਲ ਹੋ ਜਾਂਦਾ ਹੈ। ਪਰ ਇਹ ਹੈ ਤਿੰਨੇ ਚੀਜ਼ਾਂ ਔਖੀਆਂ। ਇਸੇ ਵਾਸਤੇ ਪੰਚਮ ਪਿਤਾ ਸ੍ਰੀ ਅਰਜਨ ਦੇਵ ਜੀ ਮਹਾਰਾਜ ਗੁਰਬਾਣੀ ਵਿੱਚ ਪ੍ਰਮਾਣ ਕਰਦੇ ਕਿ ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲੱਗੋ ਮਹਿ ਕਰੋ ਬੇਨੰਤੀ, ਕੋਈ ਸੰਤ ਮਿਲੈ ਵਡਭਾਗੀ। ਮਨ ਅਰਪੂ ਧਨ ਰਾਖੂ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ, ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅੰਦਰ ਫਿਰਾਂ ਤਿਸ ਪਿੱਛੇ ਬੈਰਾਗੀ। ਮਰੋ ਕਹਿੰਦੇ ਨੇ ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਮੇਨ ਕਿ ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਅਸੀਂ ਖੇਤੀ ਬੀਜਦੇ ਹਾਂ ਤੇ ਬੀਜ ਬੀਜਦੇ ਨੇ ਧਰਤੀ ਦੇ ਵਿੱਚ, ਤੇ ਉਹ ਢੰਗੂਰ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਢੰਗੂਰ ਮਾਰਦਾ, ਉਹਨੂੰ ਅੰਕੁਰ ਕਹਿੰਦੇ ਹਿੰਦੀ 'ਚ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਆਹ ਸਰੀਰ ਹੈ ਸਾਡਾ ਇੱਕ ਧਰਤੀ, ਤੇ ਆਤਮਾ ਇਹਦੀ ਮਾਲਕ। ਤੇ ਆਹ ਸਰੀਰ ਰੂਪੀ ਧਰਤੀ ਦੇ ਵਿੱਚ ਮਨੁੱਖ ਦੇ ਹੀ ਅੰਦਰ ਆ ਕੇ ਜੋ ਅਸੀਂ ਕਰਮ ਰੂਪੀ ਬੀਜ ਬੀਜਦੇ ਹਾਂ, ਉਹ ਜੋ ਪਿਛਲੇ ਜਨਮ ਜਨਮਾਂਤਰਾਂ ਦਾ ਕੋਈ ਸ਼ੁਭ ਬੀਜ ਬੀਜਿਆ ਹੋਇਆ, ਪੁੰਨ ਕੀਤਾ ਹੋਇਆ, ਅੰਕੁਰਿਤ ਹੁੰਦਾ, ਸਾਹਮਣੇ ਹੁੰਦਾ, ਤੇ ਫਿਰ ਸਾਨੂੰ ਇਹ ਮਨੁੱਖ ਜੀਵਨ ਦੇ ਵਿੱਚ ਅੱਛੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਸੰਗਤ ਮਿਲਦੀ, ਬਗੈਰ ਕਰਮਾਂ ਤੋਂ ਨਹੀਂ ਮਿਲਦੀ। ਇਸ ਵਾਸਤੇ ਇਨਸਾਨ ਨੂੰ ਜ਼ਿੰਦਗੀ ਵਿੱਚ ਸ਼ੁਭ ਕਰਮ ਕਰਨੇ ਚਾਹੀਦੇ, ਨੇਕ ਕਰਮ, ਤੇ 24 ਘੰਟੇ ਪਰਮਾਤਮਾ ਦੀ ਮਨ ਕੀ ਹਜ਼ੂਰੀ 'ਚ ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਤੇ ਉਹਦੇ ਭੈ ਵਿੱਚ ਰਹਿਣਾ ਚਾਹੀਦਾ ਵੀ ਪਰਮਾਤਮਾ ਸਾਡੀ ਹਰ ਹਰਕਤ ਦੇਖਦਾ। ਕਰਮ ਕਰਨ ਦੇ ਵਿੱਚ ਆਦਮੀ ਆਜ਼ਾਦ, ਤੇ ਉਹਦਾ ਫਲ ਭੋਗਣ ਦੇ ਵਿੱਚ ਹੈਗਾ ਪਰਾਧੀਨ। ਕਰਮਣੀ ਏਵ ਅਧਿਕਾਰਸਤੇ ਮਾ ਫਲੇਸ਼ੁ ਕਦਾਚਨ। ਭਗਵਾਨ ਕ੍ਰਿਸ਼ਨ ਕਹਿੰਦੇ, ਉਹ ਅਰਜਨ, ਜੀਵ ਦਾ ਕਰਮ ਕਰਨ ਦੇ ਵਿੱਚ ਰਾਈਟ ਹੈ, ਜੋ ਮਰਜ਼ੀ ਕਰੇ। ਪਰਮਾਤਮਾ ਨੇ ਸਾਨੂੰ ਹੱਥ ਦਿੱਤੇ, ਚਾਹੇ ਇਹਨਾਂ ਹੱਥਾਂ ਨਾਲ ਸਾਧ ਸੰਗਤ ਦੀ ਸੇਵਾ ਕਰ ਲਈਏ, ਸਾਧ ਸੰਗਤ ਦੇ ਬੈਠਣ ਵਾਲੇ ਤੱਪੜ ਵਿਛਾ ਲਈਏ, ਸਾਧ ਸੰਗਤ ਦੇ ਜੂਠੇ ਬਰਤਨ ਸਾਫ਼ ਕਰ ਲਈਏ, ਸਾਧ ਸੰਗਤ ਨੂੰ ਲੰਗਰ ਵਰਤਾ ਦਈਏ, ਆਪਣੇ ਬਜ਼ੁਰਗ ਹੈ ਮਾਤਾ ਪਿਤਾ ਉਹਨਾਂ ਦੀ ਸੇਵਾ ਕਰ ਲਈਏ, ਤੇ ਕਿਸੇ ਦੁਖੀ ਨੂੰ ਸੁਖੀ ਕਰ ਲਈਏ, ਕਿਸੇ ਡਿੱਗੇ ਨੂੰ ਉਠਾ ਲਈਏ, ਤੇ ਚਾਹੇ ਇਹਨਾਂ ਹੱਥਾਂ ਨਾਲ ਕਿਸੇ ਦਾ ਕਤਲ ਕਰ ਲਈਏ, ਤੇ ਚਾਹੇ ਇਹਨਾਂ ਹੱਥਾਂ ਨਾਲ ਅੱਗੇ ਬੈਠੇ ਜੇਬ ਕਤਰ ਲਓ। ਕਰਮ ਕਰਨ ਦੇ ਵਿੱਚ ਆਦਮੀ ਇੰਡੀਪੈਂਡੈਂਟ, ਆਜ਼ਾਦ, ਪਰਮਾਤਮਾ ਕਿਸੇ ਦਾ ਹੱਥ ਨਹੀਂ ਫੜਦਾ। ਹੱਥ ਕੀ, ਥਾਣੇ ਦੇ ਮੂਹਰੇ ਤੁਸੀਂ ਕਤਲ ਕਰ ਦਿਓ ਤੇ ਥਾਣੇ ਵਾਲੇ ਬੂਹਾ ਬੰਦ ਕਰ ਲੈਂਦੇ, ਲੜੀ ਜਾਂਦੇ ਆਪਾਂ ਨੂੰ। ਤੇ ਜਦੋਂ FIR ਕੱਟੀ ਗਈ ਤੇ ਫਿਰ ਜਿੱਥੇ ਮਰਜ਼ੀ ਭੱਜ ਲਓ, ਉੱਥੋਂ ਹੱਥ ਕੜੀਆਂ ਲੈ ਕੇ ਫੜ ਲਿਆਉਂਦੇ ਆ। ਤੇ ਆਈਂ ਕਰਮ ਕਰਨ ਦੇ ਵਿੱਚ ਆਦਮੀ ਆਜ਼ਾਦ, ਤੇ ਜਦੋਂ ਉਹ ਕਰਮ ਦਾ ਫਲ ਭੁਗਤਣਾ ਪੈਂਦਾ ਤੇ ਫਿਰ ਆਦਮੀ ਰੋਂਦਾ ਹੈ, ਨਾਲੇ ਚੀਕਾਂ ਮਾਰਦਾ ਹੈ, ਫਿਰ ਕਹਿੰਦਾ ਆਹ ਕਿਹੜੇ ਪਾਪ ਦਾ ਫਲ ਮੈਨੂੰ ਲੱਗੀ ਜਾਂਦਾ ਐ, ਨਹੀਂ ਪਤਾ ਵੀ ਛੱਡੇ ਕੱਖ ਨਹੀਂ, ਤੇਰੇ ਕੀਤੇ ਦਾ ਫਲ ਮਿਲਦਾ ਤੈਨੂੰ। ਤੋ ਇਸ ਵਾਸਤੇ ਜੋ ਕਰਮ ਪ੍ਰਾਲਬਧ ਕੋਟੀ ਚ ਆ ਗਿਆ, ਉਹਨੂੰ ਕਹਿੰਦੇ ਭੋਗੇ ਬਿਨ ਭਾਗੇ ਨਹੀਂ ਪ੍ਰਾਲਬਧ ਬਲਵਾਨ। ਤੇ ਇਹ ਹੈ ਮਹਾਪੁਰਸ਼ਾਂ ਦੀ ਇੱਕ ਮਹਿਮਾ। ਜੇ ਅੱਛੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ ਮਿਲ ਜਾਣ ਤੇ ਅਸੀਂ ਆਪਣਾ ਤਨ ਮਨ ਧਨ ਪਿਛਲਾ ਕੋਈ ਕਰਮ ਜਾਗ ਪਏ ਉਹਨਾਂ ਨੂੰ ਸੌਂਪ ਦਈਏ ਤੇ ਉਹਨਾਂ ਦੀ ਉਹਦੇ ਬਖਸ਼ਿਸ਼ ਤੇ ਸਾਡੀ ਲਿਵ ਪ੍ਰਮਾਤਮਾ ਦੇ ਨਾਮ ਵਿੱਚ ਲੱਗ ਜਾਵੇ ਤੇ ਫਿਰ ਸਾਡੇ ਕਰਮ ਰੂਪੀ ਬੀਜ ਜਿਹੜੇ ਆ ਉਹ ਵੀ ਜਲ ਕੇ ਸੁਆਹ ਹੋ ਜਾਂਦੇ ਆ, ਉਹਦਾ ਫਲ ਦੇਣ ਦੇ ਵਿੱਚ ਸਮਰੱਥ ਨਹੀਂ ਹੁੰਦੇ। ਇਹ ਭਗਵਾਨ ਕ੍ਰਿਸ਼ਨ ਨੇ ਲਿਖਿਆ, ਗਿਆਨ ਅਗਨੀ ਦਗਧ ਕਰਮਾਣਮ, ਕਹਿੰਦੇ ਗਿਆਨ ਅਗਨੀ ਦਗਧ ਕਰਮਾਣਮ ਤਮਾਹੂ ਪੰਡਿਤਮ ਬੁੱਧਾ। ਕਹਿੰਦੇ ਜਿਸ ਆਦਮੀ ਨੇ ਗੁਰੂਆਂ ਦੀ ਸੇਵਾ ਕਰਕੇ, ਮਾਲਕ ਦੀ ਬੰਦਗੀ ਕਰਕੇ, ਸਾਧ ਸੰਗਤ ਦੀ ਸੇਵਾ ਕਰਕੇ, ਸਿਮਰਨ ਕਰਕੇ, ਨਮਰਤਾ ਧਾਰਨ ਕਰਕੇ ਆਪਣੇ ਪਿਛਲੇ ਕਰਮਾਂ ਨੂੰ ਗਿਆਨ ਰੂਪੀ ਅਗਨੀ ਦੇ ਵਿੱਚ ਭੁੰਨ ਦਿੱਤਾ, ਤੇ ਉਹ ਆਦਮੀ ਦਾ ਦੁਬਾਰਾ ਜਨਮ ਨਹੀਂ। ਉਹਨੂੰ ਕਹਿੰਦੇ ਪੰਡਤ, ਉਹਨੂੰ ਕਹਿੰਦੇ ਗਿਆਨੀ, ਉਹਨੂੰ ਕਹਿੰਦੇ ਗੁਰਮੁਖ। ਹੈ ਬਹੁਤ ਫੇਲ ਕਰਨੇ ਔਖਾ ਕੰਮ ਹੈ। ਤੋ ਇਸ ਵਾਸਤੇ ਮੇਨ ਪੁਆਇੰਟ ਹੈ ਕਿ ਅਸੀਂ ਜ਼ਿੰਦਗੀ ਵਿੱਚ ਸੌਖਾ ਕੰਮ ਹੈ ਕਿ ਅੱਛੇ ਮਹਾਪੁਰਸ਼ਾਂ ਦੀ ਸੰਗਤ ਕਰੀਏ ਤੇ ਕੁਸੰਗਤ ਤੋਂ ਹਮੇਸ਼ਾ ਰਹੀਏ ਦੂਰ, ਤੇ ਸਾਡਾ ਫਿਰ ਵੀ ਪਾਰ ਉਤਾਰਾ ਹੁੰਦਾ। ਮਹਾਪੁਰਸ਼ ਕਹਿੰਦੇ ਨੇ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਗੀਤਾ, ਅੰਧਲੇ ਤ੍ਰਿਭਵਨ ਸੋਝੀਐ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਜੀਤਾ। ਰਹਾਉ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਸਿੰਘ ਬਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ। ਸ਼ਰਮ ਕਰਤੇ ਦਮ ਆਢ ਕੋ, ਸ਼ਰਮ ਕਰਤੇ ਦਮ ਆਢ ਕੋ, ਤੇ ਸੇ ਗਣੀ ਗਣੀ ਤਨੀਤਾ। ਕਵਨ ਵਡਾਈ ਕਹਿ ਸਕੂੰ ਬੇਅੰਤ ਗਣੀਤਾ। ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਅਖੀਰ ਤੇ ਬੇਨਤੀ ਕੀਤੀ ਹੈ ਕਿ ਐ ਦੀਨ ਦੁਨੀਆ ਦੇ ਮਾਲਕ, ਮੈਂ ਤੇਰੇ ਚਰਨਾਂ ਦੀ ਰਾਖ ਹੈ, ਧੂੜ ਹੈ, ਮੇਰੇ ਤੇ ਕਿਰਪਾ ਕਰਕੇ ਤੂੰ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ ਦੇ, ਸਾਧ ਸੰਗਤ ਦੇ ਚਰਨਾਂ ਦੀ ਧੂੜ ਬਣਾ ਦੇ। ਤੇ ਜੇ ਇੱਥੇ ਨਮਰਤਾ ਆ ਗਈ ਤੇ ਬਾਕੀ ਰਹਿ ਗਈ। ਤੇ ਸ਼ੁਰੂ ਕੀਤਾ ਸੀ ਆਪਾਂ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਗੀਤਾ। ਜਿਹੜਾ ਪਿੰਗਲਾ ਨਾ ਪਿੰਗਲਾ, ਜੇ ਉਹਦੇ ਤੇ ਕਿਰਪਾ ਹੋ ਜੇ, ਪੁਰਾਣੇ ਬਜ਼ੁਰਗ ਸ਼ਬਦ ਲਾਉਂਦੇ ਨੇ ਸੀ, ਕਹਿੰਦੇ ਕਿਰਪਾ ਹੋ ਜੇ ਤੇਰੀ ਗੁਰੂਆ ਪਿੰਗਲਾ ਪਹਾੜ ਚੜ੍ਹ ਜਾਵੇ। ਤਾਂ ਮੇਨ ਪੁਆਇੰਟ ਕਿ ਉਹ ਪਿੰਗਲਾ ਜਿਹੜਾ ਉਹਦੇ ਅੰਦਰ ਵੀ ਇੰਨੀ ਸਮਰੱਥਾ ਹੋ ਜਾਂਦੀ ਹੈ ਕਿ ਪਹਾੜ ਦੀ ਪਿੱਛੇ ਚੜ੍ਹ ਜਾਂਦਾ। ਤੇ ਖਲ ਜਿਹਦੇ ਕੋਲੇ ਦਿਮਾਗ ਹੀ ਇਹ ਨਹੀਂ ਕੋਈ, ਤੇ ਉਹਦੇ ਤੇ ਬਖਸ਼ਿਸ਼ ਹੋ ਜੇ ਤੇ ਉਹ ਵੀ ਗਿਆਨੀ ਬਣ ਜਾਂਦਾ, ਚਾਰ ਵੇਦ ਦਾ ਵਕਤਾ ਬਣ ਜਾਂਦਾ। ਆ ਤੁਹਾਡੇ ਸਾਹਮਣੇ ਬੈਠੇ ਆ ਜੀ, ਤੇ ਜਾਣਦੇ ਕੱਖ ਨਹੀਂ ਸੀ, ਤੇ ਪੰਜਾਬੀ ਵੀ ਨਹੀਂ ਸੀ ਪੂਰੀ ਪੜ੍ਹਨੀ ਆਉਂਦੀ, ਤੇ ਕਿਰਪਾ ਕਿਹਦੀ ਹੋਈ ਹੈ? ਇਹ ਕਿਰਪਾ ਹੋਈ ਹੈ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ਾਂ ਦੀ, ਸੰਤ ਬਾਬਾ ਕਰਨੈਲ ਦਾਸ ਜੀ ਦੀ। ਤੇ ਉਹ ਸ਼ਰਨ ਜਿਹੜਾ ਆਇਆ, ਉਹ ਤੇ ਬਖਸ਼ਿਸ਼ ਹੀ ਐਸੀ ਕੀਤੀ, ਲੈ ਵੀ ਇਹਨੂੰ ਆਪਾਂ ਗਿਆਨੀ ਬਣਾ, ਲੈ ਵੀ ਇਹਨੂੰ ਆਪਾਂ ਵਕਤਾ ਬਣਾ। ਇਹ ਮਹਾਪੁਰਸ਼ਾਂ ਦੀ ਸ਼ਕਤੀ ਹੁੰਦੀ ਹੈ। ਇਸ ਵਾਸਤੇ ਆਮ ਆਪਾਂ ਕਹਿ ਦਿੰਦੇ ਕਿ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕੜੋਲਾਂ ਕਰਦੇ। ਇਹ ਮਾਰਾਂ ਕਿਹਦੀਆਂ? ਇਹ ਮਹਾਪੁਰਸ਼ਾਂ ਦੀਆਂ। ਸਾਡੇ 10 ਪਾਤਸ਼ਾਹੀਆਂ, ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਕਲਗੀਧਰ ਦਸ਼ਮੇਸ਼ ਦਾ ਪਿਤਾ ਤੱਕ ਇਹ ਦੁਨੀਆ ਦੇ ਅੰਦਰ ਕੁਰਬਾਨੀਆਂ ਕੀਤੀਆਂ, ਮਾਲਕ ਦੀ ਬੰਦਗੀ ਕੀਤੀ, ਸੇਵਾ ਕੀਤੀ, ਭੁੱਲੇ ਭਟਕੇ ਇਨਸਾਨਾਂ ਨੂੰ ਸਿੱਧੇ ਰਸਤੇ ਲਾਇਆ। ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਕੋਈ ਸਾਧ ਨਹੀਂ ਸੀ ਹੁੰਦਾ ਤੇ ਉਸ ਟਾਈਮ ਤੇ ਸਾਰੀ ਦੁਨੀਆ ਤੇ ਚਾਰ ਉਦਾਸੀਆਂ ਕਰਕੇ ਚਾਰੇ ਦਿਸ਼ਾ ਦੇ ਭੁੱਲੇ ਭਟਕੇ ਲੋਕਾਂ ਨੂੰ ਸੱਚ ਦਾ ਮਾਰਗ ਛੱਡੇ ਹੀ ਕੋਈ ਨਹੀਂ। ਕੋਟੇ ਰਾਖਸ਼ ਵਰਗੇ ਵੀ ਤਾਰਤੇ। ਅੱਜ ਅਸੀਂ ਪੜ੍ਹਦੇ ਹਾਂ ਕਿ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਭਾਸ ਨ ਪਰਿਆ ਰੇ। ਵੀ ਮੇਰੇ ਮੂਰਖ ਦੀ ਤਾਂ ਗੱਲ ਛੱਡੋ, ਜੇ ਕਿਸੇ ਨੇ ਜ਼ਿੰਦਗੀ ਵਿੱਚ ਕਰੋੜਾਂ ਅਪਰਾਧ ਕੀਤੇ ਹੋਣ, ਦੋ ਸ਼ਬਦ ਹੁੰਦੇ ਆ, ਇੱਕ ਹੁੰਦਾ ਪਾਪੀ ਤੇ ਇੱਕ ਹੁੰਦਾ ਅਪਰਾਧੀ।
ਪਾਪੀ ਤਾਂ ਉਹ ਹੁੰਦਾ ਹੈ ਜਿਹੜਾ ਮਨ ਦੁਆਰਾ ਕਿਸੇ ਦਾ ਬੁਰਾ ਸੋਚਦਾ ਹੈ, ਸਰੀਰ ਦੁਆਰਾ ਨਹੀਂ ਕਰਦਾ, ਮਨ ਦੁਆਰਾ ਹੀ 24 ਘੰਟੇ ਬੁਰਾ ਸੋਚਦਾ ਰਹਿੰਦਾ। ਕਈ ਪਿੰਡਾਂ 'ਚ ਹੁੰਦੇ ਇਹੋ ਜਿਹੇ ਇਨਸਾਨ, ਉਹਨਾਂ ਨੇ ਹਮੇਸ਼ਾ ਦੂਜੇ ਦਾ ਬੁਰਾ ਹੀ ਸੋਚਣਾ, ਤੇ ਪਿੰਡ ਦਿਆਂ ਨੂੰ ਪਤਾ ਹੁੰਦਾ। ਤਾਂ ਪਿੰਡ ਦੇ ਆਦਮੀ ਕਹਿੰਦਾ, ਉਹ ਇਹ ਤਾਂ ਯਾਰ ਮਨਸਾ ਦਾ ਪਾਪੀ ਹੈ, ਇਹਦੇ ਨਾਲ ਕੀ ਗੱਲ ਕਰਨੀ, ਮਨਸਾ ਦਾ ਪਾਪੀ ਮਨ 'ਚ ਬੁਰਾ ਸੋਚਦਾ ਰਹਿੰਦਾ। ਤੋ ਇੱਕ ਹੁੰਦਾ ਪਹਿਲਾਂ ਮਨ ਦੁਆਰਾ ਸੋਚਦਾ ਬੁਰਾ ਤੇ ਫਿਰ ਸਰੀਰ ਦੁਆਰਾ ਕਰਦਾ ਹੈ, ਕਤਲ ਕਰਤਾ, ਠੀਕ ਹੈ, ਜ਼ੁਲਮ ਕਰਤਾ, ਹੋਰ ਠੱਗੀਆਂ ਮਾਰ ਲਈਆਂ। ਜੋ ਸਰੀਰ ਦੁਆਰਾ ਕਰਮ ਕਰਦਾ ਉਹ ਅਪਰਾਧੀ ਬਣਦੇ ਹੈ। ਤੇ ਅਪਰਾਧੀਆਂ ਵਾਸਤੇ ਕੋਰਟ ਬਣੇ ਹੋਏ ਨੇ ਤੇ ਜੇਲ੍ਹਾਂ ਬਣੀਆਂ ਹੋਈਆਂ ਨੇ। ਤੇ ਇੱਥੇ ਸ਼ਬਦ ਗੁਰਬਾਣੀ 'ਚ ਅਪਰਾਧੀ ਵਰਤਿਆ, ਜਿਹੜੇ ਪਾਪ ਕਰਦੇ ਸੀ ਸਰੀਰ ਦੁਆਰਾ, ਕਿਹੋ ਜਿਹੇ ਸੀ? ਕੌਡੇ ਰਾਖਸ਼ ਵਰਗੇ। ਉਹ ਕੰਮ ਕੀ ਕਰਦੇ ਸੀ? ਅੱਜ ਕੱਲ੍ਹ ਤਾਂ ਬੰਦਾ ਸੁਣ ਕੇ ਹੈਰਾਨ ਹੋ ਜਾਂਦਾ। ਜੰਗਲ 'ਚ ਰਹਿੰਦਾ ਸੀ ਤੇ ਕੜਾਹਾ ਰੱਖਿਆ ਹੋਇਆ ਸੀ, ਤੇਲ ਕੋਲੇ ਹੁੰਦਾ ਸੀ। ਜਿਹੜਾ ਬੰਦਾ ਮਿਲ ਗਿਆ ਤੇ ਉਹਨੂੰ ਸੱਟ ਕੇ ਉਹ 'ਚ ਪਕੌੜੇ ਬਣਾ ਕੇ ਬੰਦਿਆਂ ਦੇ ਪਕੌੜੇ ਬਣਾ ਕੇ ਖਾਂਦਾ ਸੀ। ਅੱਜ ਕੱਲ੍ਹ ਤਾਂ ਮੱਛੀਆਂ ਦੇ ਪਕੌੜੇ ਖਾਂਦੇ ਆ ਨਾ, ਉਹ ਬੰਦਿਆਂ ਦੇ ਪਕੌੜੇ ਬਣਾ ਕੇ ਖਾਂਦਾ। ਐਡਾ ਪਾਪੀ ਸੀ ਉਹ। ਤੇ ਗੁਰੂ ਨਾਨਕ ਦੇਵ ਤੇ ਬਾਲਾ ਤੇ ਮਰਦਾਨਾ ਸਭ ਦੀ ਯਾਤਰਾ ਸੀ। ਜੋ ਗੁਰੂ ਨਾਨਕ ਦੇਵ ਲੰਘਦੇ ਸੀ ਯਾਤਰਾ ਤੇ ਨਾ, ਤੇ ਕਈ ਵਾਰੀ 9-9 ਸਾਲ ਲੱਗ ਜਾਂਦੇ, ਵਾਪਸ ਹੀ ਨਹੀਂ ਸੀ ਮੁੜਦੇ। ਤੇ ਅੱਜ ਕੱਲ੍ਹ ਤਾਂ 2 ਘੰਟੇ ਘੰਟਾ ਕੇ ਸਤਸੰਗ 'ਚ ਲੱਗ ਜਾਓ, ਘਰ ਦੇ ਯਾਦ ਕਰਦੇ ਰਹੋ, ਚੱਲੀ ਗਏ ਯਾਰ ਆਪਾਂ ਸ਼ਾਮ ਤਾਈਂ ਨਹੀਂ ਕੱਢਦੇ ਗੇ, ਸ਼ਾਮ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੁੰਦਾ। ਤੇ 9-9 ਸਾਲ ਨਹੀਂ ਸੀ ਮੁੜਦੇ। ਸਿਰਫ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਸਿਰਫ ਭੁੱਲੀ ਭਟਕੀ ਜਨਰੇਸ਼ਨ ਨੂੰ ਸੱਚ ਦੇ ਨਾਲ ਜੋੜਨ ਵਾਸਤੇ, ਪਰਮਾਤਮਾ ਦੇ ਨਾਲ ਜੋੜਨ ਵਾਸਤੇ ਇੰਨੀ ਮਿਹਨਤ ਕਰਦੇ ਜੀ। ਤੇ ਮਰਦਾਨਾ ਕਹਿੰਦਾ, ਮਹਾਰਾਜ ਤੁਸੀਂ ਤਾਂ ਮੁੜਨ ਦਾ ਨਾਂ ਹੀ ਨਹੀਂ ਲੈਂਦੇ, ਤੇ ਮੇਰੇ ਤਾਂ ਜਵਾਕ ਚੱਲੇ, ਕਹਿੰਦਾ ਭੁੱਖੇ ਮਰਦੇ ਹੋਣਗੇ, ਮੈਨੂੰ ਯਾਦ ਕਰਦੇ ਹੋਣਗੇ, ਮੈਂ ਤਾਂ ਚੱਲਿਆ ਵਾਪਸ। ਗੁਰੂ ਨਾਨਕ ਦੇਵ ਕਹਿੰਦੇ, ਕੋਈ ਨਹੀਂ ਮਰਦਾਨਾ, ਮੁੜਨ ਵਾਲੇ ਹੀ ਹੈ, ਠਹਿਰ ਜਾ। ਕਹਿੰਦਾ ਨਾ ਜੀ ਮੈਂ ਨਹੀਂ ਕਰਨਾ, ਤੁਸੀਂ ਤਾਂ ਰੋਜ਼ ਐਂ ਕਰਕੇ ਰੱਖੇ। ਕਹਿੰਦਾ ਨਹੀਂ ਜੀ ਮੈਂ ਤਾਂ ਜਾਂਦਾ। ਕਹਿੰਦੇ ਜੰਗਲ ਹੈ, ਇੱਥੇ ਭਿਅੰਕਰ ਰਾਖਸ਼ ਰਹਿੰਦੇ ਆ, ਲੈਣਾ ਕੀ ਇਕੱਲੇ ਨੇ ਜਾ ਕੇ, ਜੇ ਕਿਸੇ ਰਾਖਸ਼ ਦੇ ਟਿੱਕੇ ਚੜ੍ਹ ਗਿਆ ਤੇ ਪਹੁੰਚਾ ਦੂ ਤੈਨੂੰ ਘਰੇ, ਲੈਣਾ ਕੀ। ਕਹਿੰਦਾ ਨਹੀਂ ਜੀ, ਤੁਸੀਂ ਤਾਂ ਐਵੇਂ ਕਹਿੰਦੇ ਰਹਿੰਦੇ ਆਪਾਂ ਆਏ, ਕੋਈ ਰਾਖਸ਼ ਮਿਲਿਆ ਤਾਂ ਹੈ ਨਹੀਂ, ਐ ਨਹੀਂ ਪਤਾ ਵੀ ਡਰਦੇ ਪਹਿਲਾਂ ਹੀ ਪਾਸੇ ਹੋ ਗਏ ਸੀ। ਤੇ ਇਕੱਲਾ ਚੱਲ ਪਿਆ, ਤੇ ਚੱਲ ਪਿਆ, ਨਹੀਂ ਮੰਨਿਆ ਸਾਡੇ ਆਦਿ ਜਗਤ ਗੁਰੂ ਸਾਹਿਬ ਨਾਨਕ ਦੇਵ ਜੀ ਮਹਾਰਾਜ ਜੀ, ਗੁਰੂਆਂ ਦਾ ਹੁਕਮ ਦੀ ਨਹੀਂ ਪਾਲਣਾ ਕੀਤੀ। ਜੋ ਅਸੀਂ ਗੁਰੂਆਂ ਦੇ ਹੁਕਮ ਦੀ ਪਾਲਣਾ ਨਹੀਂ ਕਰਦੇ ਗੇ ਤੇ ਤਾਂ ਹੀ ਦੁਖੀ ਹੁੰਦੇ ਆ, ਤਾਂ ਹੀ ਰੁਲਦੇ ਆ।
ਤੇ ਤਾਂ ਹੀ ਅਸੀਂ ਜਮਰਾਜ ਦੇ ਸ਼ਿਕੰਜੇ 'ਚ ਫਸਦੇ ਹਾਂ। ਅੱਜ ਰੌਲਾ ਕੀ ਹੈ ਕਿ ਇੱਕ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਮੁੰਡਾ ਹੈ, ਉਹ ਕਹਿੰਦਾ ਮੈਂ ਆਪਣੇ ਮਾਂ ਪਿਓ ਨੂੰ ਤਾਂ ਮੰਨਦਾ ਬਈ ਚੰਗੀ ਗੱਲ ਹੈ, ਪਰ ਕਹਿੰਦਾ ਮਾਂ ਪਿਓ ਜੋ ਸਿੱਖਿਆ ਦਿੰਦੇ ਕਹਿੰਦੇ ਉਹ ਨਹੀਂ ਮੈਂ ਮੰਨਦਾ, ਕਹਿੰਦਾ ਉਹ ਨਹੀਂ ਮੰਨਦਾ। ਤੇ ਪਰ ਮੰਨਿਆ ਕੀ? ਜਿਹੜੇ ਮਾਂ ਪਿਓ ਕਹਿੰਦੇ ਵੀ ਆਹ ਕੰਮ ਨਾ ਕਰ, ਉਹ ਤਾਂ ਛੱਡਿਆ ਨਹੀਂ, ਤੇ ਮਾਂ ਪਿਓ ਨੂੰ ਕੀ ਮੰਨਿਆ? ਤੇ ਉਹੀ ਹਾਲ ਸਾਡਾ, ਅਸੀਂ ਅੱਜ ਗੁਰਬਾਣੀ ਨੂੰ ਤਾਂ ਮੰਨਦੇ ਹਾਂ, ਪਰ ਗੁਰਬਾਣੀ ਜੋ ਕਹਿੰਦੀ ਹੈ ਉਹ ਨਹੀਂ ਮੰਨਦੇ, ਉੱਥੋਂ ਅਸੀਂ ਹਜ਼ਾਰਾਂ ਕੋਹ ਦੂਰ ਭੱਜਦੇ। ਤਾਂ ਮੇਨ ਪੁਆਇੰਟ ਗੁਰਬਾਣੀ ਕਹਿੰਦੀ ਹੈ ਸੱਚ ਬੋਲੋ ਤੇ ਝੂਠ ਨਾ ਬੋਲੋ। ਤੇ ਅਸੀਂ ਕਹਿੰਦੇ ਹਾਂ ਝੂਠ ਬੋਲੇ ਬਿਨਾਂ ਸਾਡਾ ਸਰਦਾ ਨਹੀਂ ਤੇ ਸੱਚ ਅਸੀਂ ਬੋਲਣਾ ਨਹੀਂ। ਤੇ ਫਿਰ ਮੰਨਿਆ ਕੀ? ਗੁਰਬਾਣੀ ਕਹਿੰਦੀ ਹੈ ਕਿਸੇ ਨਸ਼ੇ ਦੀ ਨੇੜ ਦੀ ਨਾ ਜਾਓ, ਤੇ ਅਸੀਂ ਕਹਿੰਦੇ ਬਗੈਰ ਸ਼ਰਾਬ ਤੋਂ ਮੀਟ ਤੋਂ ਵਿਆਹ ਹੁੰਦਾ ਨਹੀਂ। ਫਿਰ ਮੰਨਿਆ ਕੀ? ਸਮਝੇ ਗੁਰਬਾਣੀ ਦੇ ਸ਼ਬਦ ਕੀ ਹੈ? ਗੁਰਬਾਣੀ ਕਹਿੰਦੀ ਹੈ ਦੁਰਮਤ ਮਦ ਜੋ ਪੀਵਤੇ, ਦੁਰਮਤ ਮਦ ਜੋ ਪੀਵਤੇ, ਬਿਖਲੀ ਮਤ ਕਮਲੀ, RAM ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਤੋ ਇੱਥੇ ਗੁਰਬਾਣੀ ਕਹਿੰਦੀ ਹੈ ਦੁਰਮਤ ਮਦ ਜੋ ਪੀਵਤੇ, ਮਦ ਨਾਮ ਸ਼ਰਾਬ ਦਾ। ਇਹ ਇੱਥੇ ਹੈਗਾ ਸ਼ਬਦ ਦੁਰਮਤ, ਇੱਕ ਹੁੰਦਾ ਮਤ ਸ਼ਬਦ, ਮਤ ਦੇ ਮੂਹਰੇ ਲਾ ਦਈਏ ਦੁਰਮਤ ਤੇ ਬਣ ਜਾਂਦਾ ਭੈੜੀ ਮੱਤ, ਤੇ ਮੱਤ ਦੇ ਮੂਹਰੇ ਲਾ ਦਈਏ ਕੂਟ, ਕੁਮੱਤ ਬਣ ਜਾਂਦਾ, ਸਭ ਤੋਂ ਭੈੜੀ ਮੱਤ। ਤੇ ਇੱਕ ਹੁੰਦਾ ਸੁਮੱਤ, ਇਹ ਤਾਂ ਬਈ ਬਹੁਤ ਸਿਆਣਾ ਹੈਗਾ। ਇੱਕ ਹੁੰਦਾ ਮਨਮੱਤ, ਮੂਹਰੇ ਮਨ ਲਾ ਦੇ ਮਨਮੱਤ ਬਣ ਜਾਂਦੇ, ਵੀ ਇਹ ਆਦਮੀ ਤਾਂ ਮਨਮਤੀ ਹੈ, ਕਿਸੇ ਦੇ ਨਹੀਂ ਮੰਨਦਾ, ਲੈਣਾ ਕੀ ਇਹਦੇ ਗੱਲ ਕਰ। ਤੇ ਅਖੀਰ ਤੇ ਕੀ ਹੁੰਦਾ? ਇੱਕ ਹੁੰਦਾ ਗੁਰਮੱਤ, ਵੀ ਇਹ ਇਨਸਾਨ ਤਾਂ ਗੁਰਮੱਤ ਦੇ ਅਨੁਸਾਰ, ਗੁਰਮਰਯਾਦਾ ਅਨੁਸਾਰ ਚੱਲਣ ਵਾਲਾ ਬਈ, ਇਹਦਾ ਸਤਸੰਗ ਕਰਨ ਨਾਲ ਪੁੰਨ ਲੱਗਦਾ। ਪ੍ਰਸ਼ੰਸਾ ਗੁਰਮੱਤ ਤੇ ਚੱਲਣ ਵਾਲੇ ਦੀ। ਤਾਂ ਮੇਨ ਪੁਆਇੰਟ ਇੱਥੇ ਸ਼ਬਦ ਵਰਤਿਆ ਗੁਰੂਆਂ ਨੇ ਦੁਰਮਤ। ਕਹਿੰਦੇ ਵੀ ਜਿਹੜਾ ਦੁਨੀਆ ਦਾ ਕੋਈ ਵੀ ਨਸ਼ਾ ਵਰਤਦਾ ਹੈ, ਅੱਜ ਨਾ ਅੱਜ ਜਿਹੜੀ ਹਾਲਤ ਹੈ ਪੰਜਾਬ ਦੀ, ਇਹ ਤਰਸਯੋਗ ਹੈ। ਸਭ ਤੋਂ ਵੱਧ ਨਸ਼ੇ ਪੰਜਾਬ 'ਚ ਹੈ, ਤੇ ਪੰਜਾਬ ਦੀ ਜਵਾਨੀ ਜਿਹੜੀ ਉਹ ਸਾਰੀ ਨੂੰ ਨਸ਼ੇ ਅੱਜ ਬਰਬਾਦ ਕਰ ਰਹੇ, ਬਰਬਾਦ ਖਤਮ ਕਰ ਰਹੇ, ਘਰਾਂ ਦੇ ਘਰ ਖਤਮ ਹੋਈ ਜਾਂਦੇ। ਤੇ ਪਹਿਲਾਂ ਤਾਂ ਸਾਡਾ ਲੜਕਾ ਇੱਕੋ ਇੱਕ ਹੈ, ਤੇ ਉਹ ਪਿਆ ਕੋਈ ਸੰਗਤ ਵੀ ਨਸ਼ਿਆਂ ਵਿੱਚ, ਤੇ ਉਹ ਹਾਲੇ ਕੋਲ 40-50 ਕਿੱਲੇ ਜ਼ਮੀਨ ਹੁੰਦੀ ਹੈ, ਨਸ਼ਿਆਂ ਕਰਕੇ ਮਰ ਜਾਂਦਾ ਰਾਜਾ। ਤਾਂ ਮੇਨ ਪੁਆਇੰਟ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਜੇ ਚੱਲੀਏ ਅਸੀਂ, ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਆਦਮੀ ਕੋਈ ਵੀ ਨਸ਼ਾ ਵਰਤਦਾ ਹੈ, ਉਹਦਾ ਦਿਮਾਗ ਖਰਾਬ ਹੈ, ਉਹਦੀ ਇੱਜ਼ਤ ਇੱਥੇ ਬਰਬਾਦ ਹੁੰਦੀ ਹੈ ਤੇ ਉਹ ਪਾਗਲਾਂ ਵਿੱਚ ਸ਼ਾਮਲ ਹੁੰਦਾ ਹੈ। ਤੇ ਫਿਰ ਨਸ਼ਾ ਆਦਮੀ ਕਿਹੜਾ ਵਰਤੇ? ਅਗਲੇ ਪਾਸੇ ਨਸ਼ਾ ਦੱਸਿਆ ਹੋਇਆ ਵੀ ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੁਰਤੇ ਨਾਨਕ ਸੱਚ ਅਮਲੀ। ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਨਸ਼ਾ ਹੈ, ਉਹ ਸੱਚੇ ਅਮਲੀ ਹੈ। ਤੇ ਅਸੀਂ ਬੋਲਦੇ ਕੀ ਹੁੰਦੇ ਗੁਰਬਾਣੀ ਦੀ ਹਜ਼ੂਰੀ ਖੜ ਕੇ? ਅਸੀਂ ਬੋਲਦੇ ਹਮੇਸ਼ਾ ਨਾਮ ਖੁਮਾਰੀ ਨਾਨਕਾ। ਅੱਗੇ ਕੀ ਬੋਲਦੇ ਹੁੰਦੇ ਆ ਤੁਸੀਂ? ਇਹ ਬੋਲਦੇ ਹੋ ਚੜੀ ਰਹੇ ਦਿਨ ਰਾਤ ਤੇ ਸ਼ਾਮ ਨੂੰ 4 ਵਜੇ ਲਹਿ ਜਾਂਦੀ ਹੈ, ਤੇ ਠੇਕੇ ਮੋੜ ਦੇ ਲੰਘਣਾ ਹੁੰਦਾ ਹੈ। ਤਾਂ ਮੇਨ ਪੁਆਇੰਟ ਇੱਥੇ ਗੁਰਬਾਣੀ ਕਹਿੰਦੀ ਹੈ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਨਸ਼ਾ ਨਾ, ਉਹ ਸੱਚੇ ਅਮਲੀ ਹੈ, ਤੇ ਜਿਨ੍ਹਾਂ ਨੂੰ ਸੰਸਾਰੀ ਨਸ਼ੇ ਵਰਤਦੇ ਆ, ਉਹ ਝੂਠੇ ਅਮਲੀ ਹੈ। ਤੇ ਸੱਚੇ ਅਮਲੀ ਇਹ ਕੀ ਹੈ ਕਿ ਜਿਹਨੂੰ ਪ੍ਰਮਾਤਮਾ ਦੇ ਨਾਮ ਦਾ ਨਸ਼ਾ ਚੜ੍ਹ ਗਿਆ, ਇਹ ਨਸ਼ਾ ਇਹੋ ਜਿਹਾ ਹੈ, ਇਹ ਨਾ ਤਾਂ ਇੱਥੇ ਲਵੇ ਤੇ ਨਾ ਉੱਥੇ ਲਵੇ। ਇਹ ਸਾਡੀ ਇੱਥੇ ਵੀ ਹੈਲਪ ਕਰਦਾ ਹੈ ਤੇ ਜਦੋਂ ਅੱਗੇ ਜਾਂਦੇ ਹੋ ਉਦੋਂ ਵੀ ਹੈਲਪ ਕਰਦਾ। ਜਿਹੜੇ ਪਰਮਾਤਮਾ ਦੇ ਨਾਮ ਦੇ ਦੀਵਾਨੇ ਆ ਨਾ, ਜਿਹੜੇ ਗੁਰਮੁਖ ਹੈ, ਜਿਨ੍ਹਾਂ ਦਾ ਗੁਰੂਆਂ ਦੇ ਚਰਨਾਂ ਨਾਲ ਪ੍ਰੇਮ ਹੈ, ਤੇ ਤਾਂ ਜਿਹੜਾ ਜਮਰਾਜ ਨਾ ਧਰਮਰਾਜ, ਉਹਦੀ ਜੁਰਤ ਨਹੀਂ ਕਿ ਉਹਨਾਂ ਨੂੰ ਬੁਲਾ ਲੇ। ਇਹ ਮੈਂ ਕੋਲੋਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ। ਸੁਣ ਲਓ ਹੁਣ ਗੁਰਬਾਣੀ 'ਚ ਕਬੀਰ ਦਾ ਸ਼ਬਦ ਕੀ ਹੈ। ਕਬੀਰ ਸਾਹਿਬ ਕਹਿੰਦੇ ਨੇ ਗੁਰਬਾਣੀ 'ਚ, ਕਬੀਰ ਮੇਰੀ ਬੁੱਧ ਕੋ, ਕਬੀਰ ਮੇਰੀ ਬੁੱਧ ਕੋ ਜਮ ਨਾ ਕਰੈ ਤਿਰਸਕਾਰ। ਕਬੀਰ ਕਹਿੰਦਾ ਓਏ ਇਹ ਜਮਰਾਜ ਦੀ ਜੁਰਤ ਨਹੀਂ ਕਿ ਮੇਰੀ ਬੁੱਧ ਨੂੰ ਤਿਰਸਕਾਰ ਕਰਦੇ, ਪ੍ਰਕਾਰ ਕਰਦੇ। ਕਿਉਂ? ਕਹਿੰਦੇ ਜਿਨ ਇਹ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ। ਕਹਿੰਦੇ ਜਿਸ ਪਰਮਾਤਮਾ ਨੇ ਇਹ ਜਮਰਾਜ ਨੂੰ ਪੈਦਾ ਕੀਤਾ ਨਾ, ਤੇ ਮੈਂ ਉਸ ਮਾਲਕ ਦਾ ਉਪਾਸ਼ਕ ਹਾਂ। ਇਸ ਵਾਸਤੇ ਇਹ ਜਮਰਾਜ ਦੀ ਜੁਰਤ ਨਹੀਂ ਕਿ ਮੇਰੇ ਵੱਲ ਝਾਕੇ। ਤੇ ਅਸੀਂ ਜਪਜੀ ਸਾਹਿਬ ਦੇ ਅਖੀਰ 'ਚ ਕੀ ਪੜ੍ਹਦੇ ਹਾਂ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਰ ਗੁਰਬਾਣੀ ਦੀ ਪੰਕਤੀ ਜ਼ੋਰ ਦੇਊਗੀ। ਤਾਂ ਮੇਨ ਪੁਆਇੰਟ ਕਿ ਜਿਹੜੇ ਨਸ਼ੇ ਆ ਨਾ ਨਸ਼ੇ, ਇਹ ਭਾਈ ਕੁਲਾਂ ਦਾ ਖਾਤਮਾ ਕਰ ਦਿੰਦੀ ਹੈ ਤੇ ਕੌਮਾਂ ਦਾ ਖਾਤਮਾ ਕਰ ਦਿੰਦੀ ਹੈ। ਤੇ ਜਿਹੜੀ ਕੌਮ ਦੇ ਅੰਦਰ, ਜਿਹੜੀ ਕੁਲ ਦੇ ਅੰਦਰ ਨਸ਼ਾ ਨਹੀਂ, ਮਾਲਕ ਦੀ ਬੰਦਗੀ ਹੈ, ਸਾਧੂਆਂ ਦੀ ਸੰਗਤ ਹੈ, ਉਹ ਕੁਲ ਇੱਥੇ ਵੀ ਸੁਖੀ ਤੇ ਅੱਗੇ ਵੀ ਸੁਖੀ, ਉਹ ਧਰਮ ਦੁਨੀਆ ਤੇ ਫੈਲਦੀ। ਤਾਂ ਮੇਨ ਪੁਆਇੰਟ ਜਿਹੜਾ ਮੂਰਖ ਆਦਮੀ ਹੈ ਨਾ, ਆਪਾਂ ਕਹਿ ਰਹੇ ਸੀ ਇਹ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਿੱਤਰ ਬਗੀਤਾ, ਕਿ ਪਿੰਗਲਾ ਪਹਾੜ ਚੜ੍ਹ ਜਾਂਦਾ ਹੈ ਤੇ ਜਿਹੜਾ ਆਦਮੀ ਨੂੰ ਆਉਂਦਾ ਹੀ ਕੁੱਖ ਨਹੀਂ, ਮੂਰਖ ਹੁੰਦਾ, ਜੇ ਗੁਰੂਆਂ ਦੀ ਬਖਸ਼ਿਸ਼ ਹੋ ਜਾਏ ਤੇ ਉਹ ਚਾਰ ਵੇਦ ਦਾ ਵਕਤਾ ਹੋ ਜਾਂਦਾ।